ਗੌਰਵ ਕੁਮਾਰ ਜੀ।
ਅੱਜ ਇੱਕ ਘਟਨਾ ਹੋਈ ਹੈ ਜੀ, ਕੀ ਕੌਣ ਸੀ ਤੁਹਾਡੇ?
ਮੇਰਾ ਬ੍ਰਦਰ ਸੀਗਾ ਜੀ।
ਕੀ ਨਾਮ ਸੀ ਉਹਦਾ?
ਸਰ, ਰਾਹੁਲ ਕੁਮਾਰ ਨਾਮ ਸੀਗਾ ਜੀ ਉਹਦਾ।
ਕਿਹੜਾ ਏਰੀਆ ਜੀ?
ਇਹ ਸੰਗਵਾਣਾ ਬਸਤੀ ਜੀ।
ਅੱਛਾ, ਗੱਲ ਦੱਸੋ ਪੂਰੀ, ਗੱਲ ਕੀ ਹੋਈ?
ਗੱਲ ਜੀ, ਉਹਦੇ ਰਿਲੇਸ਼ਨ ਸੀਗੇ ਕਿਸੇ 52 ਸਾਲ ਦੀ ਔਰਤ ਨਾਲ। ਜਿਹੜੀ ਉਹ ਲੇਡੀ ਸੀਗੀ, ਉਹ ਮਤਲਬ ਉਹਦਾ ਚਾਲ ਚਲਣ ਇਹੋ ਜਿਹਾ ਹੀ ਸੀਗਾ। ਉਹ 10-15 ਸਾਲ ਪਹਿਲਾਂ ਵੀ ਕਿਸੇ ਪੰਡਤ ਨਾਲ ਭੱਜੀ ਸੀਗੀ, ਮਤਲਬ ਉਹਦੇ ਘਰਦਿਆਂ ਦਾ ਸਾਰਿਆਂ ਦਾ ਸੋਨਾ ਸੋਨਾ ਲੈ ਕੇ। ਤੁਸੀਂ ਦੇਖੋ ਵੀ ਬਰਾਬਰ ਦੇ ਜਵਾਕ ਹੈ ਅਤੇ ਉਹ ਇਹੋ ਜਿਹਾ ਕੰਮ ਕਰਦੀ ਹੈ। ਇਸ ਮੇਰੇ ਬ੍ਰਦਰ ਤੋਂ ਪਹਿਲਾਂ ਵੀ ਉਹਦੇ ਤਿੰਨ ਚਾਰ ਬੰਦਿਆਂ ਨਾਲ ਰਿਲੇਸ਼ਨ ਸੀਗੇ, ਠੀਕ ਹੈ ਜੀ। ਅਤੇ ਹੁਣ 4-5 ਸਾਲਾਂ ਤੋਂ ਮੇਰੇ ਬ੍ਰਦਰ ਨਾਲ ਰਿਲੇਸ਼ਨ 'ਚ ਸੀਗੀ ਅਤੇ ਉਹਨੂੰ ਮਤਲਬ ਹਰਾਸਮੈਂਟ ਕਰਦੀ ਸੀਗੀ। ਉਹਦੇ 'ਤੇ ਕੇਸ ਕੂਸ, ਮਤਲਬ ਐਪਲੀਕੇਸ਼ਨਾਂ ਵਗੈਰਾ ਦੇ ਰੱਖੀਆਂ ਸੀਗੀਆਂ ਹੈ ਨਾ। ਜਦੋਂ ਉਹਦੇ ਘਰੇ ਪਤਾ ਚੱਲ ਗਿਆ, ਉਹਨੇ ਮੇਰੇ ਭਰਾ ਦੇ ਖਿਲਾਫ ਬਿਆਨ ਦੇ ਤੇ ਮੁੜ ਕੇ ਮੇਰੇ ਭਰਾ ਨੂੰ ਕਹਿਣ ਲੱਗੀ, ਕਹਿੰਦੀ ਵੀ ਪੈਸੇ ਲਊਂਗੀ 4 ਲੱਖ 5 ਲੱਖ ਰੁਪਈਆ ਹੈ ਨਾ। ਸਾਡੇ ਘਰੇ ਵੀ ਆ ਕੇ ਕਹਿੰਦੀ ਰਹੀ ਹੈ ਵੀ ਹੈ ਨਾ ਵੀ ਖਹਿੜਾ ਛਡਾਓ ਮੇਰਾ ਜਿਵੇਂ ਵੀ ਆ। ਅਤੇ ਬਸ ਉਸ ਚੱਕਰ 'ਚ ਹੀ ਹੈ ਨਾ ਮੇਰਾ ਭਰਾ ਚੁੱਪਚਾਪ ਹੀ ਰਹਿੰਦਾ ਸੀ, ਸਾਡੇ ਨਾਲ ਵੀ ਲੜ ਲੁੜ ਪੈਂਦਾ ਸੀ ਉਹ, ਅਤੇ ਉਹਦੇ ਕਰਕੇ ਹੀ ਹੈ ਨਾ ਕਲੇਸ਼ ਰਹਿੰਦਾ ਸੀ ਆਪਣੇ ਘਰੇ। ਅਤੇ ਰਾਤ ਜੀ ਮੈਂ ਤਾਂ ਅੰਮ੍ਰਿਤਸਰ ਰਹਿੰਦਾ ਹੈ ਨਾ, ਕੰਮ ਕਰਦਾ ਉੱਥੇ, ਅਤੇ ਮੈਨੂੰ ਸੁਬਾਹ ਫੋਨ ਆਇਆ ਮੇਰੇ ਘਰਦਿਆਂ ਦਾ ਵੀ ਐਂ ਕਰਕੇ ਵੀ ਬ੍ਰਦਰ ਨੇ ਸੁਸਾਈਡ ਕਰ ਲਿਆ। ਅਤੇ ਬਾਕੀ ਉਹ ਲਿਖ ਕੇ ਗਿਆ ਹੈਗਾ 6-7 ਪੰਨਿਆਂ ਦਾ ਸੁਸਾਈਡ ਨੋਟ ਹੈ ਨਾ ਜੀ। ਮੈਂ ਵੀ ਹੁਣੀ ਆਇਆ ਸਿੱਧਾ ਬੱਸ 'ਤੇ ਇੱਧਰੋਂ, ਅਤੇ ਮੈਨੂੰ ਵੀ ਨਹੀਂ ਪਤਾ ਹਜੇ ਕੀ ਲਿਖਿਆ ਉਹਦੇ 'ਚ ਕੀ ਨਹੀਂ।
ਕੀ ਨਾਮ, ਕਿੰਨੀ ਕੁ ਉਮਰ ਦਾ ਸੀ ਰਾਹੁਲ?
ਉਹਦੀ ਉਮਰ ਹੈਗੀ ਹੈ ਜੀ 32 ਤੋਂ 33 ਸਾਲ ਹੋ।
ਵਿਆਹਿਆ ਸੀਗਾ?
ਨਹੀਂ, ਅਨਮੈਰਿਡ ਸੀ ਜੀ।
ਕੰਮ ਕਾਰ ਕੀ ਕਰਦਾ ਸੀ?
ਕੰਮ ਜੀ ਉਹ ਬੈਂਕ 'ਚ ਕੰਮ ਕਰਦਾ ਜੀ, ਪ੍ਰਾਈਵੇਟ ਪਿਰਾਮਲ ਬੈਂਕ 'ਚ, ਹਾਂਜੀ, ਲੋਨ ਡਿਪਾਰਟਮੈਂਟ 'ਚ ਜੀ।
ਕਿਹੜਾ ਬੈਂਕ? ਕੀ ਮੰਗ ਕਰਨਾ ਚਾਹੋਗੇ ਜਿਸ ਤਰ੍ਹਾਂ ਦੀ ਇਹ
ਕੀ ਮੰਗ ਕਰਨਾ ਚਾਹੁੰਦੇ?
ਮੰਗ ਇਹੀ ਹੈ ਜੀ ਵੀ ਇਹ ਜਨਾਨੀ ਦੀ ਚੰਗੀ ਤਰ੍ਹਾਂ, ਠੀਕ ਹੈ, ਸਰਵਿਸ ਹੋਣੀ ਚਾਹੀਦੀ ਹੈ, ਪੰਜਾਬੀ 'ਚ ਕਹੀਏ ਤਾਂ ਆਪਾਂ, ਕਿਉਂਕਿ ਇਹਨਾਂ ਦਾ ਕੰਮ ਹੀ ਇਹ ਆ। ਉਹਦੇ ਹਸਬੈਂਡ ਨੇ ਵੀ ਮੈਨੂੰ ਇਹ ਗੱਲ ਕਹੀ, ਕਹਿੰਦਾ ਵੀ ਕੋਈ ਚੱਕਰ ਨਹੀਂ, ਕਹਿੰਦਾ ਮੈਨੂੰ ਪਤਾ ਹੈ। ਮਤਲਬ ਉਹਨਾਂ ਦਾ ਕੰਮ ਹੀ ਇਹ ਹੈ ਜੀ, ਹੈ ਨਾ, ਵੀ ਤੁਸੀਂ ਇਹਦੀ ਜਾਂਚ ਕਰੋ ਚੰਗੀ ਤਰ੍ਹਾਂ, ਵੀ ਜਿੰਨੀ ਵੀ ਉਹ ਜਿਹਦੇ ਜਿਹਦੇ ਨਾਲ ਵੀ ਭੱਜੀ ਹੈ, ਤੁਹਾਨੂੰ ਪਤਾ ਲੱਗ ਜੂਗਾ ਵੀ ਬੰਦਾ ਹੀ ਗਲਤ ਹੈ ਕਿ ਲੇਡੀਜ਼ ਗਲਤ ਹੈ। ਤੁਸੀਂ ਆਪ ਹਿਸਾਬ ਲਾਓ, ਇੱਕ ਉਹ ਸੈਕਸੁਅਲੀ ਹਰਾਸਮੈਂਟ ਵੀ ਕਰਦੀ ਸੀਗੀ, 52 ਸਾਲ ਦੀ ਲੇਡੀ ਅਤੇ 32 ਸਾਲ ਦਾ ਬੰਦਾ, ਕਿੱਥੇ ਜਾਂਦੀ ਹੈ ਗੱਲ?
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਤਿੰਨ ਭੈਣ ਭਰਾ ਬ੍ਰਦਰ।
ਹਾਂਜੀ ਸਰ, ਕੀ ਕਹਿਣਾ ਜੀ, ਇੱਕ ਸੁਸਾਈਡ ਕੀਤਾ ਗਿਆ ਸੰਗਵਾਣਾ ਬਸਤੀ ਦੇ ਵਿੱਚ, ਕੀ ਪੂਰਾ ਮਾਮਲਾ?
ਅੱਜ ਸਵੇਰੇ ਸਾਨੂੰ ਇਤਲਾਹ ਮਿਲੀ ਸੀ ਕਿ ਵੀ ਸੰਗੂਆਣਾ ਬਸਤੀ 'ਚ ਰਾਹੁਲ ਕੁਮਾਰ ਦਾ ਲੜਕਾ, ਜਿਹਦੀ ਉਮਰ ਕਰੀਬ 32 ਸਾਲ ਹੈ, ਉਹਨੇ ਆਪਦੇ ਘਰ 'ਚ ਪੱਖੇ ਨਾਲ ਕੋਈ ਚਾਦਰ ਪਾ ਕੇ ਫਾਹਾ ਲੈ ਲਿਆ। ਉਹਦੇ ਸੰਬੰਧ 'ਚ ਡੈੱਡ ਬਾਡੀ ਹੈ ਜਿਹੜੀ ਮੋਰਚਰੀ 'ਚ ਲਿਆ ਰਖਵਾਈ ਅਸੀਂ। ਉਸ ਤੋਂ ਬਾਅਦ ਇਹਨਾਂ ਦੇ ਵਾਰਸ ਆਏ ਹੈਗੇ, ਲੜਕੇ ਦੀ ਮਾਤਾ, ਲੜਕੇ ਦਾ ਭਰਾ, ਇਹ ਸਾਰੇ ਆਏ ਹੈਗੇ। ਉਹਦੇ ਬਿਆਨਾਂ ਦੇ ਅਨੁਸਾਰ ਉਹਨਾਂ ਨੇ ਦੱਸਿਆ ਵੀ ਉਹ ਜਿਹੜਾ ਉਹਨਾਂ ਨੇ ਦੱਸਿਆ ਵੀ ਸਾਡੇ ਲੜਕੇ ਰਾਹੁਲ ਦੀ ਰਿੰਕੂ ਗੁਪਤਾ ਔਰਤ ਹੈਗੀ, ਲਾਲ ਸਿੰਘ ਬਸਤੀ ਦੀ ਰਹਿਣ ਵਾਲੀ ਹੈ, ਉਹਦੇ ਨਾਲ ਕਰੀਬ ਪਿਛਲੇ 5 ਸਾਲ ਤੋਂ ਆਪ ਦੀ ਸੰਬੰਧ ਸੀਗੇ। ਹੁਣ ਇਹਨਾਂ ਦੇ ਬਿਆਨ ਦੇ ਮੁਤਾਬਕ ਇਹ ਕਹਿੰਦੇ ਆ ਵੀ ਉਹ ਇਹਨੂੰ ਪਰੇਸ਼ਾਨ ਕਰਨ ਲੱਗ ਗਈ ਸੀਗੀ, ਜਦੋਂ ਤੰਗ ਆ ਕੇ ਫਾਹਾ ਲੈ ਲਿਆ ਗਿਆ। ਪਰ ਇੱਕ ਇਹ ਤੁਹਾਡੀ ਹੋਰ ਜਾਣਕਾਰੀ ਵਾਸਤੇ ਇਹ ਵੀ ਦੱਸ ਦੇਗੇ ਵੀ ਜਿਹੜੀ ਔਰਤ ਹੈ ਰਿੰਕੂ ਗੁਪਤਾ, ਉਹਨੇ ਰਾਹੁਲ ਦੇ ਖਿਲਾਫ ਕਰੀਬ 3-4 ਮਹੀਨੇ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ। ਉਸ ਦਰਖਾਸਤ ਦੀ ਪੜਤਾਲ ਡੀਐਸਪੀ ਸਾਹਿਬ ਸਾਈਬਰ ਨੇ ਕੀਤੀ, ਸਾਈਬਰ ਕ੍ਰਾਈਮ ਬਠਿੰਡਾ ਉਹਨਾਂ ਨੇ ਕੀਤੀ ਸੀ। ਬਾਅਦ ਪੜਤਾਲ ਉਹਦੇ 'ਚ ਸੱਚਾਈ ਇਹ ਗੱਲ ਸਾਹਮਣੇ ਆਈ ਸੀ ਕਿ ਵੀ ਜਿਹੜਾ ਰਾਹੁਲ ਕੁਮਾਰ ਹੈ ਉਹਨੂੰ ਮੈਸੇਜ ਗਲਤ ਕਰਦਾ ਹੈ ਔਰ ਮਤਲਬ ਅਪਸ਼ਬਦ ਵੀ ਉਹਨੇ ਲਿਖੇ ਆ। ਉਹਦੇ ਖਿਲਾਫ ਮੁਕੱਦਮਾ ਨੰਬਰ 34 ਸਾਡੇ ਥਾਣੇ ਦਾ ਮੁਕੱਦਮਾ ਦਰਜ ਹੋਇਆ ਹੈਗਾ ਰਾਹੁਲ ਕੁਮਾਰ ਦੇ ਖਿਲਾਫ। ਉਹਦੇ 'ਚੋਂ ਇਹਦੀ ਬੇਲ ਹੋ ਗਈ ਸੀ। ਉਸ ਤੋਂ ਬਾਅਦ ਹੁਣ ਇਹ ਆਪਸ 'ਚ ਇਹਨਾਂ ਦੇ ਕੋਈ ਸੰਬੰਧ ਹੋਰ ਬਣੇ, ਜਿਹਦੇ ਕਰਕੇ ਉਹਨੇ ਫਾਹਾ ਲਿਆ ਗਿਆ। ਬਾਕੀ ਅਗਲੇ ਕਾਰਨਾਂ ਦਾ ਅਸੀਂ ਤਫਤੀਸ਼ ਦੌਰਾਨ ਪਤਾ ਲਾਵਾਂਗੇ ਕੀ ਹੈ।
ਕਿੰਨੀ ਕੁ ਉਮਰ ਦਾ ਸੀ ਜੀ ਮੁੰਡਾ ਇਹ ਰਾਹੁਲ?
ਇਹ ਰਾਹੁਲ ਕਰੀਬ 32 ਕੁ ਸਾਲ ਦਾ ਹੀ ਬੰਦਾ ਸੀ।
ਵਿਆਹਿਆ ਸੀ ਜੀ?
ਕੋਈ ਕੰਮਕਾਰ ਦਾ ਪਤਾ ਲੱਗਿਆ ਸਰ? ਕੋਈ ਕੰਮ
ਕੰਮਕਾਰ ਕਿਸੇ ਪ੍ਰਾਈਵੇਟ ਕੰਪਨੀ 'ਚ ਕੰਮ ਕਰਦਾ ਸੀ,
ਕੰਮ ਕਾਰ, ਅੱਛਾ, ਤੇ ਮੈਰਿਡ ਜਾਂ ਅਨਮੈਰਿਡ?
ਅਨਮੈਰਿਡ ਹੈ।
ਤੇ ਉਹ ਜਿਹੜੀ ਔਰਤ ਹੈ ਰਿੰਕੂ ਗੁਪਤਾ, ਉਹ ਕਿੰਨੀ ਕੁ ਉਮਰ ਦੀ ਜੀ?
ਉਹ ਵੀ ਕਰੀਬ ਮਤਲਬ 35, 36, 38 ਸਾਲ ਦੇ ਕਰੀਬ ਕਰੀਬ, ਉਹ ਸ਼ਾਦੀਸ਼ੁਦਾ ਹੁੰਦਾ ਹੈ।
ਹੁਣ ਤੁਹਾਡੇ ਵੱਲੋਂ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਲਿਆਂਦੀ?
ਹੁਣ ਫਿਲਹਾਲ ਜਿਹੜੀ ਇਹਦੇ ਬਿਆਨਾਂ ਦੇ ਅਨੁਸਾਰ ਹੈ ਜਿਹੜੀ ਉਹ ਅਸੀਂ ਮੁਕੱਦਮਾ ਦਰਜ ਕਰਾਂਗੇ। ਤਫਤੀਸ਼ ਦੌਰਾਨ ਜਿਹੜੀ ਗੱਲ ਸਾਹਮਣੇ ਆਊਗੀ।